ਵਰਕਸ਼ੀਟ ਨੰਬਰ 2, ਵਿਸ਼ਾ ਪੰਜਾਬੀ, ਜਮਾਤ ਚੌਥੀ। ਪ੍ਰਸ਼ਨ ਨੰਬਰ 1, ਹੇਠ ਲਿਖੇ ਪ੍ਰਸ਼ਨਾਂ ਲਈ ਸਹੀ ਵਿਕਲਪ ਚੁਣੋ। ਊੜਾ, ਜਸ਼ਨ ਅਤੇ ਗੁਰਮੇਲ ਸਿੰਘ ਕਿੱਥੇ ਸੈਰ ਕਰ ਰਹੇ ਸਨ? ਜਸ਼ਨ ਅਤੇ ਗੁਰਮੇਲ ਸਿੰਘ ਨਹਿਰ ਕਿਨਾਰੇ ਸੈਰ ਕਰ ਰਹੇ ਸਨ, ਇਸ ਲਈ ਅਸੀਂ 4 ਨੰਬਰ ਵਿਕਲਪ ਨੂੰ ਟਿਕ ਕਰਾਂਗੇ। ਐੜਾ, ਟਾਵਰਾਂ ਵਿੱਚੋਂ ਨਿਕਲਣ ਵਾਲੀਆਂ ਡੈਸ਼ ਕਾਰਨ ਪੰਛੀ ਸਾਡੇ ਕੋਲੋਂ ਦੂਰ ਚਲੇ ਗਏ। ਟਾਵਰਾਂ ਵਿੱਚੋਂ ਨਿਕਲਣ ਵਾਲੀਆਂ ਤਰੰਗਾਂ ਕਾਰਨ ਪੰਛੀ ਸਾਡੇ ਕੋਲੋਂ ਦੂਰ ਚਲੇ ਗਏ, ਇਸ ਲਈ ਅਸੀਂ 4 ਨੰਬਰ ਤੇ ਤਰੰਗਾਂ ਨੂੰ ਟਿਕ ਕਰਾਂਗੇ। ਈੜੀ, ਜ਼ਮੀਨਾਂ ਤੇ ਉਸਰ ਰਹੇ ਫਲੈਟਾਂ ਕਾਰਨ ਕੀ ਘਟ ਰਿਹਾ ਹੈ? ਜ਼ਮੀਨਾਂ ਤੇ ਉਸਰ ਰਹੇ ਫਲੈਟਾਂ ਕਾਰਨ ਖੇਤੀਯੋਗ ਜ਼ਮੀਨ ਘਟ ਰਹੀ ਹੈ, ਇਸ ਲਈ ਅਸੀਂ 4 ਨੰਬਰ ਵਿਕਲਪ ਖੇਤੀਯੋਗ ਜ਼ਮੀਨ ਨੂੰ ਟਿਕ ਕਰਾਂਗੇ। ਸੱਸਾ, ਹੇਠ ਲਿਖਿਆਂ ਵਿੱਚੋਂ ਗੰਭੀਰ ਸ਼ਬਦ ਲਈ ਕਿਹੜਾ ਠੀਕ ਹੋਵੇਗਾ? ਗੰਭੀਰ ਨੂੰ ਅਸੀਂ ਸੰਜੀਦਾ ਵੀ ਕਹਿ ਸਕਦੇ ਹਾਂ, ਇਸ ਲਈ ਅਸੀਂ 4 ਨੰਬਰ ਵਿਕਲਪ ਨੂੰ ਟਿਕ ਕਰਾਂਗੇ। ਹਾਹਾ, ਜੇਕਰ ਦਿਨ ਲਈ ਰਾਤ ਹੈ ਤਾਂ ਲਾਭ ਲਈ ਕੀ ਹੋਵੇਗਾ? ਲਾਭ ਦਾ ਉਲਟ ਹੋਵੇਗਾ ਹਾਨੀ, ਇਸ ਲਈ ਅਸੀਂ 4 ਨੰਬਰ ਵਿਕਲਪ ਨੂੰ ਟਿਕ ਕਰਾਂਗੇ। ਕੱਕਾ, ਚਿੜੀ ਦਾ ਬਹੁਵਚਨ ਕੀ ਹੋਵੇਗਾ? ਚਿੜੀ ਦਾ ਬਹੁਵਚਨ ਚਿੜੀਆਂ ਹੋਵੇਗਾ, ਇਸ ਲਈ ਅਸੀਂ 4 ਨੰਬਰ ਵਿਕਲਪ ਨੂੰ ਟਿਕ ਕਰਾਂਗੇ। ਖੱਖਾ, ਜੇਕਰ ਧੁੱਪ ਲਈ ਛਾਂ ਹੈ ਤਾਂ ਸਵਾਲ ਲਈ ਕੀ ਹੋਵੇਗਾ? ਸਵਾਲ ਦਾ ਵਿਰੋਧੀ ਸ਼ਬਦ ਹੋਵੇਗਾ ਜਵਾਬ, ਇਸ ਲਈ ਅਸੀਂ 4 ਨੰਬਰ ਵਿਕਲਪ ਨੂੰ ਟਿਕ ਕਰਾਂਗੇ। ਗੱਗਾ, ਪਿਓ ਪੁੱਤਰ ਸ਼ਬਦ ਵਾਂਗ ਜੋੜਾ ਸ਼ਬਦ ਚੁਣੋ। ਪਿਓ ਪੁੱਤਰ ਵਾਂਗ ਸਹੀ ਸ਼ਬਦ ਜੋੜਾ ਮਾਂ ਧੀ ਹੋਵੇਗਾ, ਇਸ ਲਈ ਅਸੀਂ 4 ਨੰਬਰ ਵਿਕਲਪ ਨੂੰ ਟਿਕ ਕਰਾਂਗੇ। ਘੱਗਾ, ਹੇਠ ਲਿਖਿਆਂ ਵਿੱਚੋਂ ਕਿਹੜਾ ਪੰਛੀ ਨਹੀਂ ਹੈ? ਹੰਸ, ਚਿੜੀ ਅਤੇ ਨੀਲਸਰ ਪੰਛੀ ਹਨ, ਪਰ ਡੱਡੂ ਪੰਛੀ ਨਹੀਂ ਹੈ, ਇਸ ਲਈ ਅਸੀਂ 4 ਨੰਬਰ ਨੂੰ ਟਿਕ ਕਰਾਂਗੇ। ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ ਚੁਣੋ। ਇੱਥੇ ਕਣਕ ਨੂੰ ਸ਼ੁੱਧ ਲਿਖਿਆ ਗਿਆ ਹੈ, ਇਸ ਲਈ ਅਸੀਂ 3 ਨੰਬਰ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 2, ਜਸ਼ਨ ਅਤੇ ਉਸਦੇ ਪਿਤਾ ਗੁਰਮੇਲ ਸਿੰਘ ਤੋਂ ਲੈ ਕੇ ਇਸ ਲਈ ਇਹ ਪੰਛੀ ਸਾਡੇ ਮਹਿਮਾਨ ਹੁੰਦੇ ਹਨ, ਇੱਥੋਂ ਤੱਕ ਪੈਰੇ ਨੂੰ ਪੜ੍ਹਨਾ ਹੈ ਅਤੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦੇਣੇ ਹਨ। ਊੜਾ, ਜਸ਼ਨ ਕੀ ਲੱਭ ਰਿਹਾ ਸੀ? ਜਸ਼ਨ ਪ੍ਰਵਾਸੀ ਪੰਛੀ ਲੱਭ ਰਿਹਾ ਸੀ। ਐੜਾ, ਪ੍ਰਵਾਸੀ ਪੰਛੀਆਂ ਵਿੱਚ ਕਿਹੜੇ-ਕਿਹੜੇ ਪੰਛੀ ਸ਼ਾਮਲ ਹਨ? ਪ੍ਰਵਾਸੀ ਪੰਛੀਆਂ ਵਿੱਚ ਸਮੁੰਦਰੀ ਕੂੰਜਾਂ, ਅਬਾਬੀਲ, ਹੰਸ ਅਤੇ ਨੀਲਸਰ ਆਦਿ ਪੰਛੀ ਸ਼ਾਮਲ ਹਨ। ਈੜੀ, ਪ੍ਰਵਾਸੀ ਪੰਛੀਆਂ ਬਾਰੇ ਜਸ਼ਨ ਨੂੰ ਕਿਸ ਨੇ ਦੱਸਿਆ ਸੀ? ਮੋਹਿਤ ਅਤੇ ਸ਼ੁਭਮ ਨੇ ਜਸ਼ਨ ਨੂੰ ਪ੍ਰਵਾਸੀ ਪੰਛੀਆਂ ਬਾਰੇ ਦੱਸਿਆ ਸੀ। ਸੱਸਾ, ਪ੍ਰਵਾਸੀ ਪੰਛੀਆਂ ਨੂੰ ਮਹਿਮਾਨ ਕਿਉਂ ਕਿਹਾ ਜਾਂਦਾ ਹੈ? ਪ੍ਰਵਾਸੀ ਪੰਛੀਆਂ ਨੂੰ ਮਹਿਮਾਨ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਇਹ ਕੁਝ ਸਮੇਂ ਲਈ ਹੀ ਸਾਡੇ ਦੇਸ਼ ਵਿੱਚ ਰਹਿੰਦੇ ਹਨ।
ਪ੍ਰਸ਼ਨ ਨੰਬਰ 3, ਹੇਠ ਲਿਖੇ ਸ਼ਬਦਾਂ ਤੋਂ ਵਾਕ ਬਣਾਓ। ਪਟੜੀ, ਰੇਲ ਗੱਡੀ ਪਟੜੀ ਤੇ ਤੇਜ਼ੀ ਨਾਲ ਦੌੜ ਰਹੀ ਹੈ। ਪਾਣੀ, ਪਾਣੀ ਹੀ ਜੀਵਨ ਹੈ। ਪ੍ਰਵਾਸੀ, ਪ੍ਰਵਾਸੀ ਪੰਛੀ ਸਾਡੇ ਮਹਿਮਾਨ ਹਨ। ਸਫ਼ਰ, ਸਫ਼ਰ ਬਹੁਤ ਲੰਮਾ ਸੀ। ਕੋਸ਼ਿਸ਼, ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਪ੍ਰਸ਼ਨ ਨੰਬਰ 4, ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਇਸ ਵਾਰ ਨਹਿਰ ਤੇ ਕਾਫੀ ਪ੍ਰਵਾਸੀ ਡੈਸ਼ ਆਏ ਹੋਏ ਹਨ। ਪੰਛੀ। ਜਸ਼ਨ ਡੈਸ਼ ਨੂੰ ਵੇਖ ਕੇ ਬਹੁਤ ਖੁਸ਼ ਹੋਇਆ। ਪੰਛੀਆਂ। ਧਰਤੀ ਤਾਂ ਡੈਸ਼ ਹੁੰਦੀ ਹੈ। ਪੂਜਣਯੋਗ। ਪੈਰਾਂ ਦਾ ਖੜਾਕ ਸੁਣ ਕੇ ਦੋ ਡੈਸ਼ ਉੱਡ ਗਈਆਂ। ਮੁਰਗਾਬੀਆਂ। ਪ੍ਰਵਾਸੀ ਪੰਛੀ ਦੂਰ ਦੁਰਾਡੇ ਦੇਸ਼ਾਂ ਤੋਂ ਹਜ਼ਾਰਾਂ ਮੀਲਾਂ ਦਾ ਡੈਸ਼ ਤੈਅ ਕਰਕੇ ਆਉਂਦੇ ਹਨ। ਸਫ਼ਰ। ਪ੍ਰਸ਼ਨ ਨੰਬਰ 5, ਮਾਈਂਡ ਮੈਪਿੰਗ। ਇੱਥੇ ਅਸੀਂ ਪ੍ਰਵਾਸੀ ਪੰਛੀਆਂ ਬਾਰੇ ਲਿਖਣਾ ਹੈ। ਅਸੀਂ ਲਿਖਾਂਗੇ ਅਬਾਬੀਲ, ਹੰਸ, ਕੂੰਜਾਂ, ਮਹਿਮਾਨ, ਸਫ਼ਰ, ਦੂਰੀ। ਪ੍ਰਸ਼ਨ ਨੰਬਰ 6, ਪ੍ਰਵਾਸੀ ਪੰਛੀ ਵਿਸ਼ੇ ਤੇ ਪੰਜ ਵਾਕ ਲਿਖੋ। ਪ੍ਰਵਾਸੀ ਪੰਛੀ ਮੌਸਮ ਦੇ ਬਦਲਣ ਨਾਲ ਇੱਕ ਥਾਂ ਤੋਂ ਦੂਜੀ ਥਾਂ ਉੱਡ ਕੇ ਜਾਂਦੇ ਹਨ। ਇਹ ਪੰਛੀ ਠੰਡ ਤੋਂ ਬਚਣ ਅਤੇ ਖੁਰਾਕ ਦੀ ਭਾਲ ਲਈ ਯਾਤਰਾ ਕਰਦੇ ਹਨ। ਪ੍ਰਵਾਸੀ ਪੰਛੀ ਅਕਸਰ ਲੰਬੀਆਂ ਦੂਰੀਆਂ ਤੈਅ ਕਰਦੇ ਹਨ। ਇਹ ਪੰਛੀ ਸਮੂਹ ਵਿੱਚ ਝੁੰਡ ਬਣਾ ਕੇ ਸਫ਼ਰ ਕਰਦੇ ਹਨ। ਪ੍ਰਵਾਸੀ ਪੰਛੀ ਸਾਡੇ ਮਹਿਮਾਨ ਹਨ।
Thank you for watching. Video को लाइक करें, चैनल को सब्सक्राइब करें।